ਸਤਿ ਸ਼੍ਰੀ ਅਕਾਲ ਦੋਸਤੋ, ਹੋਰ ਸੁਣਾਓ ਕੀ ਹਾਲ ਚਾਲ? ਦੋਸਤੋ, ਅੱਜ ਦੋ ਚਾਰ ਗੱਲਾਂ ਕਰੀਏ ਆਪਾਂ। ਬਹੁਤ ਦਿਨ ਹੋ ਗਏ ਵੀਡੀਓ ਨਹੀਂ ਬਣਾਈ ਸੀ, ਆਪਾਂ ਪਾਈ ਸੀ। ਤੇ ਹੋਰ ਸੁਣਾਓ, ਠੀਕ ਠਾਕ ਹੋ, ਚੜ੍ਹਦੀ ਕਲਾ ਚੋਂ? ਦੋਸਤੋ ਯਾਰ, ਆਪਾਂ ਬੱਚਿਆਂ ਨੂੰ ਵੀਡੀਓ ਕਈ ਵਾਰੀ ਪਾਈਆਂ ਆਪਾਂ ਵੀ ਭਾਈ ਆਪਦਾ ਮੁੱਖ ਧਾਰਾ 'ਚ ਰਹੋ ਜੇ ਤੇ ਕਿਤੇ ਤਿਲਕ ਨਾ ਜਾਇਓ ਜੇ, ਕਿਤੇ ਮਾੜੇ ਪਾਸੇ ਤੁਰ ਨਾ ਜਾਇਓ ਜੀ, ਮੁੜ ਕੇ ਕੋਈ ਸਹਾਰਾ ਨਹੀਂ ਬਣਦਾ ਹੁੰਦਾ ਗਾ, ਕੋਈ ਨਹੀਂ ਬਈ ਬਾਂਹ ਫੜਦਾ ਗਾ। ਸੋ ਬਈ ਆਪਾਂ ਵੀ ਮੁੱਖ ਧਾਰਾ 'ਚ, ਕਿਉਂਕਿ ਜਦੋਂ ਬੰਦਾ ਨਿਕਲ ਜਾਂਦਾ ਹੈ ਤੇ ਆਉਂਦਾ ਫਿਰ ਉਹਦੇ 'ਤੇ ਕੋਈ ਇਤਬਾਰ ਨਹੀਂ ਕਰਦਾ। ਉੱਤੋਂ ਉੱਤੋਂ ਬਥੇਰੇ ਲੋਕ ਕਹਿੰਦੇ ਆ ਅਸੀਂ ਨਾਲ ਆ, ਤੂੰ ਆ ਸਹੀ, ਅਸੀਂ ਐਂ ਕਰ ਦਿਆਂਗੇ, ਅਸੀਂ ਜਿਉਂ ਕਰ ਦਿਆਂਗੇ, ਆਪਾਂ ਫਲਾਨਾ ਕਰ ਲਾਂਗੇ, ਤੂੰ ਆ ਸਹੀ, ਪਰ ਜਦੋਂ ਲੋੜ ਪੈਂਦੀ ਆ ਬਾਈ ਉਦੋਂ ਲੋਕ ਬੂਹੇ ਢੋਅ ਲੈਂਦੇ ਆ। ਯਾਰ ਤੁਸੀਂ ਹਿਸਾਬ ਲਾਓ ਵੀ ਆਪਾਂ ਨੂੰ ਦੋ ਸਾਲ ਹੋ ਗਏ ਆ ਬਈ, ਆਪਾਂ ਸਹੁੰ ਦੇ ਸਕਦੇ ਹਾਂ ਇਸ ਚੀਜ਼ ਦੀ, ਆਪਾਂ ਕਿਸੇ ਗਲਤ ਪਾਸੇ ਨਹੀਂ ਗਏ ਗੇ। ਤੇ ਪਰ ਯਾਰ ਦੋ ਸਾਲਾਂ ਤੋਂ ਬਾਅਦ ਵੀ ਲੋਕ ਵਿਸ਼ਵਾਸ ਨਹੀਂ ਕਰਦੇ ਤੇ ਠੇਡੇ ਮਾਰਦੇ ਆ ਬਾਈ। ਤੁਸੀਂ ਹਿਸਾਬ ਲਾਓ ਵੀ ਆਪਣੀਆਂ ਕਿਡਨੀਆਂ ਦੇ ਵਿੱਚ ਪ੍ਰੋਬਲਮ ਸੀ ਤੇ ਆਪਾਂ ਯਾਰ ਪੰਜ ਲੱਖ ਵਾਲਾ ਕਾਰਡ ਬਣਾਉਣ ਲੱਗੇ ਸੀ ਬੀਮੇ ਵਾਲਾ। ਪਰ ਗੰਦੀਆਂ ਸਭ ਤੋਂ ਜ਼ਿਆਦਾ ਤਾਂ ਸਰਕਾਰਾਂ ਵੀ ਜ਼ਿਮੀਂਦਾਰਾਂ ਲਈ ਕੁਛ ਗਾਈਡਲਾਈਨਾਂ ਹੋਰ ਹੋ ਜਾਂਦੀਆਂ ਅਤੇ ਜਰਨਲਾਂ ਲਈ ਹੋਰ ਹੋ ਜਾਂਦੀਆਂ ਅਤੇ ਐਸ ਡੀ ਭਾਈਚਾਰੇ ਲਈ ਹੋਰ ਹੋ ਜਾਂਦੀਆਂ ਅਤੇ ਅਨੁਸੂਚਿਤ ਜਾਤੀਆਂ ਲਈ ਕੁਛ ਹੋਰ ਹੋ ਜਾਂਦੀਆਂ। ਸੋ ਜ਼ਿਮੀਂਦਾਰ ਯਾਰ ਹੁਣ ਜੇ ਫਾਰਮ ਪਹਿਲਾਂ ਤਾਂ ਲਾਭਪਾਤਰੀ ਪਰਚੀ ਨਾਲ ਬਣਾਓ, ਜਾਂ ਮੰਨ ਲਓ ਕਾਪੀ ਬਣਾਓ ਅਤੇ ਜਾਂ ਮਤਲਬ ਕੋਈ ਮਜ਼ਦੂਰੀ ਵਾਲੀ ਕੋਈ ਹੋਰ ਕਾਪੀ ਬਣਾਓ, ਜ਼ਿਮੀਂਦਾਰ ਹੁਣ ਮਜ਼ਦੂਰੀ ਕਰੇ ਫੇਰ ਬਣੂਗਾ। ਜਾਂ ਮਤਲਬ ਰਾਸ਼ਨ ਕਾਰਡ ਹੁਣ ਸਰਕਾਰ ਨੇ ਬੰਦ ਕਰ ਰੱਖੇ ਆ, ਜੇ ਫਾਰਮ ਲਿਆਓ। ਹੁਣ ਜੇ ਫਾਰਮ ਬਾਈ ਬਾਸਮਤੀ ਜਿਨ੍ਹਾਂ ਜ਼ਿਮੀਂਦਾਰਾਂ ਦੇ ਆ ਅਤੇ ਉਹ ਬਣਾਉਣ, ਤੇ ਫਿਰ ਉਹ ਕਿਵੇਂ ਕਿਸ ਤਰ੍ਹਾਂ ਬਣਾਉਣਗੇ, ਉਹਦਾ ਤੁਸੀਂ ਹਿਸਾਬ ਲਾ ਲਓ ਵੀ ਜਾਂ ਬਾਸਮਤੀ ਫਸਲ ਆ ਸਾਰੇ ਸ਼ਹਿ ਖੇਤਾਂ ਦੇ ਵਿੱਚੋਂ ਜਾਂਦੀ ਆ, ਸਾਰੇ ਸ਼ਹਿਰਾਂ ਦੁਨੀਆ ਖਾਂਦੀ ਆ, ਸ਼ਹਿਰਾਂ 'ਚ ਵਿਕਦੀ ਆ, ਅਤੇ ਪਰ ਬਾਸਮਤੀ ਦਾ ਜੇ ਫਾਰਮ ਸਰਕਾਰ ਐਕਸੈਪਟ ਨਹੀਂ ਕਰਦੀ। ਅਤੇ ਆਪਾਂ ਯਾਰ ਕਿਸੇ ਨੂੰ ਵੰਗਾਰ ਪਾਈ ਯਾਰ, ਖਾਸ ਰਿਸ਼ਤੇਦਾਰ ਨੂੰ ਬਾਈ ਆਪਾਂ ਵੰਗਾਰ ਪਾਈ ਵੀ ਉਹਨਾਂ ਕੋਲੇ ਯਾਰ ਬਈ ਹੋਰ ਤਾਂ ਹੁਣ ਕਣਕ ਤਾਂ ਹੀ ਫਸਲ ਨਹੀਂ ਹੈਗੀ ਗੀ, ਅਤੇ ਬਿਮਾਰ ਪਏ ਬੰਦੇ ਨੂੰ ਕੋਈ ਸਹਾਰਾ ਨਹੀਂ ਦੇ ਸਕਦਾ ਯਾਰ, ਅਤੇ ਹੋਰ ਕਰੂਗਾ ਵੀ ਕੀ? ਇਸ ਤੋਂ ਉੱਤੇ ਰਿਸ਼ਤੇਦਾਰੀਆਂ ਰਹਿ ਵੀ ਕਾਹਦੀਆਂ ਜਾਂਦੀਆਂ। ਅਤੇ ਆਪਾਂ ਦੋ ਕੁਆਂਟਲ ਨਰਮੇ ਦੀ ਆਪਾਂ ਗੱਲ ਕੀਤੀ ਰਿਸ਼ਤੇਦਾਰ ਨਾਲ, ਯਾਰ ਦੋ ਕੁਆਂਟਲ ਨਰਮਾ ਬਾਈ ਯਾਰ, ਅਤੇ ਮੈਂ ਆਪਦਾ ਇਲਾਜ ਕਰਾਉਣਾ ਸੀਗਾ ਅਤੇ ਤੁਸੀਂ ਮੈਨੂੰ ਜੇ ਫਾਰਮ ਬਣਾ ਕੇ ਦੇ ਦਿਓ। ਬਾਈ ਅਗਲੇ ਨੇ ਆਪਾਂ ਨੂੰ ਲਾਰਾ ਲਾਤਾ ਦੋ ਦਿਨ ਬਾਈ, ਚਾਰ ਦਿਨ ਨਰਮਾ ਵੇਚਣ ਜਾਂਦੇ ਹਾਂ, ਭਰਿਆ ਪਿਆ ਅਤੇ ਫਲਾਨੇ ਵਾਰ ਤੈਨੂੰ ਦੱਸਾਂਗੇ, ਅਤੇ ਉਸ ਤੋਂ ਬਾਅਦ ਬਾਈ ਕਿਸੇ ਨੇ ਫੋਨ ਹੀ ਨਹੀਂ ਚੱਕਿਆ। ਸੋ ਬਾਈ ਅੱਜ ਕੱਲ੍ਹ ਦੇ ਜਵਾਕਾਂ ਨੂੰ ਆਪਾਂ ਬਥੇਰਾ ਮੁੰਡਿਆਂ ਨੂੰ ਇਹ ਗੱਲ ਕਹਿੰਦੇ ਹਾਂ ਬਈ ਆਪਦਾ ਜੇ ਤੁਹਾਡੇ ਕੋਲੇ ਇੰਨਾ ਮਾੜਾ ਟਾਈਮ ਆ ਬਈ, ਜੇ ਕੋਈ ਦੋ ਰੁਪਈਏ ਹੈਗੇ ਆ ਤਾਂ ਖਾ ਲਓ, ਅਤੇ ਉਂਝ ਕੋਈ ਢੂਈ ਨਹੀਂ ਮਾਰਦਾ, ਕੋਈ ਨਹੀਂ ਪੁੱਛਦਾ। ਰਿਸ਼ਤੇ ਨਾਤੇ ਰਿਸ਼ਤੇਦਾਰੀਆਂ ਦੇ ਨਾਂ 'ਤੇ ਛਾਲਾਂ ਨਾ ਮਾਰਿਆ ਜੇ।
ਮੁੜ ਕੇ ਭਰਾਵੋ ਕੋਈ ਬਾਂਹ ਨਹੀਂ ਫੜਦਾ। ਜਿਹੜੇ ਬੰਦਿਆਂ ਦੇ ਕੰਮ ਕਰ ਕਰਕੇ ਤੁਸੀਂ ਯਾਰ ਕੰਮ ਕਰਾ ਕਰਾ ਕੇ ਛੱਡੇ ਹੋਣ ਜਿਹੜੇ ਬੰਦਿਆਂ ਦੇ ਯਾਰ, ਮੁੜ ਕੇ ਉਹ ਬੰਦੇ ਵੀ ਬਾਈ ਜਦੋਂ ਕਿਤੇ ਬੰਦਾ ਤਿਲਕਦਾ ਨਾ ਬਾਈ, ਫਿਰ ਉਹ ਵੀ ਮਜ਼ਾਕ ਉਡਾਉਂਦੇ ਆ ਬਾਈ। ਅਤੇ ਫਿਰ ਜ਼ਿਮੀਂਦਾਰ, ਛੋਟਾ ਜ਼ਿਮੀਂਦਾਰ ਲਾ ਲਓ, ਅਤੇ ਦਿਹਾੜੀਆਂ ਤਾਂ ਕਰ ਨਹੀਂ ਸਕਦਾ, ਅਤੇ ਫਿਰ ਉਹ ਜਾਵੇ ਵੀ ਕਿੱਧਰ? ਸਰਕਾਰਾਂ ਮਰੀਆਂ ਸਰਕਾਰਾਂ ਬਾਈ, ਫਸਲਾਂ ਹੀ ਉਹ ਬਿਜਾਓ ਜਿਹੜੀਆਂ ਦਾ ਜੇ ਫਾਰਮ ਹੀ ਨਹੀਂ ਬਣਦਾ, ਅਤੇ ਫਿਰ ਉਹ ਤੁਸੀਂ ਫਸਲਾਂ ਬਿਜਾਉਂਦੇ ਕਾਹਦੇ ਵਾਸਤੇ ਆ? ਫਿਰ ਉਹ ਫਸਲਾਂ 'ਤੇ ਬੈਨ ਕਰੋ ਨਾ। ਹੁਣ ਨਰਮੇ ਕਪਾਹਾਂ ਤਾਂ ਬਾਈ ਹੁੰਦੇ ਨਹੀਂ, ਅਤੇ ਜ਼ਿਮੀਂਦਾਰ ਨੇ ਝੋਨਾ ਬਾਸਮਤੀ ਲਾਉਣਾ, ਅਤੇ ਬਾਸਮਤੀ ਦੇ ਵਿੱਚ ਤੁਸੀਂ ਹਿਸਾਬ ਲਾ ਲਓ ਵੀ ਬਾਸਮਤੀ ਕਿੱਥੋਂ ਕਿੱਥੋਂ ਤਾਈਂ, ਸਾਰਾ ਅੰਮ੍ਰਿਤਸਰ ਇਲਾਕਾ, ਮਾਝੇ ਇਲਾਕਾ, ਫਾਜ਼ਿਲਕਾ, ਜਲਾਲਾਬਾਦ, ਤਕਰੀਬਨ ਯਾਰ ਅੱਧੋਂ ਜ਼ਿਆਦਾ ਰਕਬਾ ਬਾਸਮਤੀ ਦੇ ਹੇਠਾਂ ਹੈਗਾ, ਠੀਕ ਆ। ਅਤੇ ਜੇ ਬਾਸਮਤੀ ਦਾ ਜੇ ਫਾਰਮ ਨਹੀਂ ਸਰਕਾਰ ਐਕਸੈਪਟ ਕਰਦੀ, ਤਾਂ ਫਿਰ ਉਹ ਫਸਲ ਤੁਸੀਂ ਬਿਜਾਉਂਦੇ ਕਿਉਂ? ਮੰਨ ਲਓ ਹੁਣ ਪਿੰਡ ਦੇ ਵਿੱਚ ਦਸ ਬੰਦਿਆਂ ਨੂੰ ਲੋੜ ਪੈ ਜਾਂਦੀ ਆ ਫਰੀ ਬੀਮੇ ਦੀ ਜਾਂ ਫਰੀ ਇਲਾਜ ਕਰਾਉਣ ਦੀ, ਅਤੇ ਫਿਰ ਉਹ ਜੇ ਫਾਰਮ ਮੰਗਦੇ ਆ ਜਾਂ ਰਾਸ਼ਨ ਕਾਰਡ ਬਣਦੇ ਆ, ਅਤੇ ਜਾਂ ਉਹਨਾਂ ਬੰਦਿਆਂ ਦਾ ਬਣਦਾ ਜਿਹੜੇ ਸੱਤਰ ਸਾਲ ਤੋਂ ਪਲੱਸ ਆ। ਅਤੇ ਅੱਜ ਕੱਲ੍ਹ ਦੀ ਪੀੜ੍ਹੀ ਦੀ ਉਮਰ ਹੀ ਪੰਜਾਹ ਸਾਲ ਆ, ਅਤੇ ਸੱਤਰ ਸਾਲ ਤੋਂ ਉੱਤੇ ਹੋਊ ਕਿਵੇਂ ਉਹ? ਸੱਤਰ ਸਾਲ ਦੇ ਤਾਂ ਹੱਥੋਂ ਹੱਥੀਂ ਬਣਾ ਦਿੰਦੇ ਆ। ਸੋ ਬਾਈ ਇਹ ਲੁੱਟਾਂ ਖਸੁੱਟਾਂ ਚੱਲਦੀਆਂ। ਆਪਣਾ ਰਿਸ਼ਤੇਦਾਰ ਸੀ ਬਾਈ, ਉਹਦਾ ਜਾਣ ਸਾਰ ਫਰੀਦਕੋਟ ਮੈਡੀਕਲ 'ਚ ਦਾਖਲ ਸੀਗਾ, ਅਤੇ ਉਹਦਾ ਜਾਣ ਸਾਰ ਹੀ ਉਹਨਾਂ ਨੇ ਕਾਰਡ ਵੀ ਬਣਾਤਾ, ਦੋ ਮਿੰਟਾਂ ਦੇ ਵਿੱਚ ਸਭ ਕੁਛ ਕਰਤਾ। ਹੁੰਦਾ ਹੱਥ ਵੱਸ ਇਹਨਾਂ ਦੇ ਬਹੁਤ ਕੁਛ ਆ ਬਾਈ। ਇਹ ਜਿਹੜੇ ਭਗਵੰਤ ਮਾਨ ਸਾਹਿਬ ਆਂਹਦੇ ਅਸੀਂ ਛਾਪੇ ਮਾਰਦੇ ਹਾਂ, ਇਹਨਾਂ ਦੇ ਸਿਹਤ ਮੰਤਰੀ ਹਸਪਤਾਲਾਂ 'ਚ ਜਾ ਜਾ ਕੇ ਛਾਪੇ ਮਾਰਦੇ ਰਹੇ ਆ, ਤਾਂ ਕਈ ਵਾਰ ਆਪਾਂ ਵੀਡੀਓ ਵੇਖਦੇ ਰਹੇ ਹਾਂ, ਉਹ ਸਭ ਪ੍ਰੋਪੋਗੰਡਾ ਹੁੰਦਾ ਬਾਈ। ਜ਼ਮੀਨੀ ਪੱਧਰ 'ਤੇ ਗੱਲਾਂ ਕੁਛ ਹੋਰ ਹੁੰਦੀਆਂ, ਕੋਈ ਕੰਮਕਾਰ ਨਹੀਂ ਹੁੰਦਾ ਇੱਥੇ। ਇਸ ਸਿਸਟਮ ਹੀ ਕਰਪਟ ਹੋਇਆ ਪਿਆ ਬਾਈ। ਸੋ ਬਾਈ ਮੇਰੀਆਂ ਗੱਲਾਂ ਨਾਲ ਸਹਿਮਤ ਹੋ ਤੇ ਬਾਈ ਲਾਈਕ ਕਰਿਓ ਜੇ, ਸ਼ੇਅਰ ਕਰਿਓ ਜੇ। Thank you, ਮਿਹਰਬਾਨੀ, ਧੰਨਵਾਦ।